ਬਰੂਡਿੰਗ ਵਾਸਤੇ ਜਿੰਨੀ ਥਾਂ ਘੱਟ ਹੋਵੇ ਉਨੀ ਆਪਾਂ ਨੂੰ ਲਾਹੇਵੰਦ ਹੈ ਜੀ।
ਠੀਕ ਹੈ ਜੀ।
ਘੱਟ ਥਾਂ ਦੇ ਵਿੱਚ ਟੈਂਪਰੇਚਰ ਵਧੀਆ ਬਣ ਜਾਂਦਾ। ਜਿਵੇਂ ਹੁਣ ਤੁਸੀਂ ਇਹ ਭੱਠੀਆਂ ਦੇਖ ਰਹੇ ਹੋ, ਇਹ ਲੱਕੜ ਵਾਲੀ ਭੱਠੀ ਆ। ਲੋਕ ਹੁਣ ਕਹਿੰਦੇ ਆਪਣਾ ਬੱਚਾ ਮਰ ਜਾਂਦਾ ਜੀ, ਉਹਦਾ ਕਾਰਨ ਕੀ ਆ ਜੀ ਮਰਨ ਦਾ?
ਹਾਂਜੀ।
ਜਦੋਂ 30 ਤੋਂ 32 ਡਿਗਰੀ ਟੈਂਪਰੇਚਰ ਇਹਨੂੰ ਜ਼ਰੂਰੀ ਆ। ਲੋਕ ਬਲਬਾਂ ਨਾਲ ਟੈਂਪਰੇਚਰ ਬਣਾਉਣ ਲੱਗ ਜਾਂਦੇ ਨੇ, ਉਹ ਬਣਦਾ ਨਹੀਂਗਾ ਜੀ।
ਠੀਕ ਹੈ ਜੀ। ਉਹ ਨਹੀਂ ਬਣਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਜੇ ਬੱਚੇ ਨੂੰ ਠੰਡ ਲੱਗਦੀ ਰਹੀ ਤਾਂ ਉਹਨੇ ਨਾ ਤਾਂ ਪਾਣੀ ਪੀਣਾ, ਠੀਕ ਹੈ ਜੀ, ਨਾ ਉਹ ਕੁਝ ਖਾ ਪੀ ਸਕਦਾ, ਤਾਂ ਹੌਲੀ ਹੌਲੀ ਕਮਜ਼ੋਰ ਹੋ ਕੇ ਉਹ ਮਰਨਾ ਸ਼ੁਰੂ ਹੋ ਜਾਂਦਾ ਜੀ।
ਹਾਂਜੀ। ਠੀਕ, ਮਰਨਾ ਸ਼ੁਰੂ ਹੋ ਜਾਊਗਾ।
ਪਾਣੀ ਇੱਕ ਦਿਨ ਦੇ ਵਿੱਚ ਦੋ ਵਾਰੀ ਘੱਟੋ ਘੱਟ ਬਦਲਣਾ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ।
ਦੋ ਵਾਰੀ, ਸਵੇਰੇ ਪਾ ਦਿਓ, ਸ਼ਾਮ ਨੂੰ ਫੇਰ ਪਾਣੀ ਬਦਲ ਦਿਓ।
ਠੀਕ ਹੈ ਜੀ।
ਕਈ ਕੀ ਕਰਦੇ ਨੇ ਵੀਰ, ਇੱਦਾਂ ਸਟੈਂਡ ਲਾ ਦਿੰਦੇ ਨੇ, ਬੱਚੇ ਕੋਲੋਂ ਪਾਣੀ ਨਹੀਂ ਪੀਤਾ ਜਾਂਦਾ, ਠੀਕ ਹੈ ਜੀ, ਨੀਵਾਂ ਹੋ ਗਿਆ।
ਪਾਣੀ ਨਹੀਂ ਪੀਤਾ, ਆਹ ਦੇਖੋ ਨਾ ਬਈ ਥੱਲੇ ਰਹਿ ਗਿਆ ਜੀ। ਹਾਂ ਜੀ।
ਇਹਨੂੰ ਸਟੈਂਡ ਨੂੰ ਲਾਉਣ ਦਾ ਜਿਹੜਾ ਤਰੀਕਾ, ਪਹਿਲੇ 10 ਦਿਨ ਸਟੈਂਡ ਇੱਦਾਂ ਰੱਖੋ। ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਬੱਚਾ ਤਿਆਰ ਕਰਕੇ ਦੇ ਦਈਦਾ ਜੀ। ਇੱਕ ਦਿਨ ਵਾਲੇ ਬੱਚੇ ਦਾ ਖਰਚਾ ਅਲੱਗ ਹੈ ਜੀ, ਔਰ ਜਿਹੜਾ ਵੱਡਾ ਕਰਕੇ ਦੇਣਾ ਉਹਦਾ ਖਰਚਾ ਦਿਨਾਂ ਦੇ ਹਿਸਾਬ ਨਾਲ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਮਿੱਤਰੋ, ਬਹੁਤ ਮੇਰੇ ਵੀਰ ਕਹਿੰਦੇ ਨੇ ਵੀ ਅਸੀਂ ਪੋਲਟਰੀ ਫਾਰਮ ਦਾ ਕੰਮ ਕਰਨਾ ਦੇਸੀ ਦੇ ਵਿੱਚ, ਤੇ ਬਈ ਟਾਈਮ ਹੁਣ ਜਿਹੜਾ ਪੂਰਾ ਚੰਗਾ ਗਾ। ਜੇ ਤੁਸੀਂ ਬਈ ਪੋਲਟਰੀ ਫਾਰਮ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਨਾ। ਕਿਵੇਂ ਕੰਮ ਕਰੀਏ, ਕੀ ਗੱਲਬਾਤ ਆ ਗਈ, ਸਾਰੀ ਗੱਲਬਾਤ ਕਰਦੇ ਆ ਵੀਰ ਦੇ ਨਾਲ। ਤੇ ਆਪਾਂ ਖੜੇ ਆ ਇਸ ਟਾਈਮ ਚੂਚੇ ਦੇ ਵਿੱਚ ਨਾ, ਚੂਚੇ ਤੋਂ ਕੰਮ ਆਪਾਂ ਕਿਵੇਂ ਕਰੀਏ, ਸਾਰੀ ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਠੀਕ ਠਾਕ ਜੀ, ਬਹੁਤ ਵਧੀਆ ਜੀ।
ਠੀਕ ਹੈ ਜੀ। ਕੰਮ ਕਾਰ ਚੰਗਾ ਜੀ? ਠੀਕ ਹੈ ਜੀ। ਆਪਾਂ ਖੜੇ ਆ ਇਸ ਟਾਈਮ ਚੂਚੇ ਦੇ ਵਿੱਚ ਜੀ। ਠੀਕ ਹੈ ਜੀ।
ਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ ਚੂਚਾ ਜੀ? ਇਹ
ਇਸ ਟਾਈਮ ਦਾ ਆਪਣਾ 5 ਕੁ ਦਿਨ ਦਾ ਹੋ ਗਿਆ ਜੀ ਅੱਜ ਬੱਚਾ ਇਹ ਜੀ।
5 ਕੁ ਦਿਨਾਂ ਦਾ ਚੂਚਾ ਹੈ। ਠੀਕ ਹੈ ਜੀ।
ਹਾਂਜੀ।
ਨਵਾਂ ਬੰਦਾ ਕਿਵੇਂ ਕੰਮ ਨੂੰ ਕਰੇ ਸ਼ੁਰੂ?
ਨਵੇਂ ਬੰਦੇ ਵਾਸਤੇ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਐਕਸਪੀਰੀਅੰਸ ਜ਼ਰੂਰੀ ਆ, ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਜੀ, ਕਿ ਬੱਚੇ ਨੂੰ ਆਪਾਂ ਕਿਵੇਂ ਪਾਲਣਾ।
ਜਾਣਕਾਰੀ ਹੋਣੀ ਚਾਹੀਦੀ ਹੈ ਜੀ।
ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਆਪਣਾ ਇਹ ਤਰਪਾਲ ਲਗਾ ਕੇ ਇਹਨੂੰ ਪੂਰੀ ਤਰ੍ਹਾਂ ਕਵਰ ਕਰਿਆ ਹੋਇਆ ਆਪਾਂ।
ਹਾਂਜੀ।
ਅਤੇ
ਏਰੀਆ ਕਿੰਨਾ ਜੀ? ਆਪਾਂ ਇਹਦੀ ਏਰੀਆ ਦੀ ਗੱਲਬਾਤ ਕਰੀਏ। ਆਹ ਜੀ।
ਏਰੀਆ ਇਹ ਤਕਰੀਬਨ 10 ਫੁੱਟ ਚੌੜਾਈ ਹੈ ਜੀ, 30 ਫੁੱਟ ਦੀ ਆਪਣਾ ਲੰਬਾਈ ਹੈ ਇਸ ਸਾਈਡ ਨੂੰ, 300 ਸਕੁਏਅਰ ਫੀਟ ਏਰੀਆ ਹੋ ਗਿਆ ਜੀ।
ਠੀਕ ਹੈ, 300। ਠੀਕ ਹੈ ਜੀ।
ਅਤੇ ਇਹਦੇ ਵਿੱਚ ਇਸ ਟਾਈਮ 1300 ਬੱਚਾ ਛੱਡਿਆ ਹੋਇਆ ਜੀ। ਹਾਂਜੀ ਹਾਂਜੀ।
1300 ਬੱਚਾ ਹੈ। ਠੀਕ ਹੈ ਜੀ। ਕਿੰਨਾ ਬੱਚਾ ਆ ਜਾਊਗਾ ਇਹਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ?
ਬੱਚਾ ਤਾਂ ਚਾਹੇ ਤੁਸੀਂ ਇਹਦੇ 'ਚ 1500 ਪਾ ਲਓ ਜੀ, ਬੱਚਾ ਤਾਂ 2000 ਤੱਕ ਵੀ ਆ ਜਾਊਗਾ, ਲੇਕਿਨ ਜਿਹੜਾ ਵੱਡਾ ਹੋ ਕੇ ਬਰਡ ਆਊਗਾ 300 ਸਕੁਏਅਰ ਫੀਟ ਦੇ ਵਿੱਚ 150 ਆਉਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਬਰੂਡਿੰਗ ਵਾਸਤੇ ਜਿੰਨੀ ਥਾਂ ਘੱਟ ਹੋਵੇ ਉਨੀ ਆਪਾਂ ਨੂੰ ਲਾਹੇਵੰਦ ਹੈ ਜੀ।
ਠੀਕ ਹੈ ਜੀ।
ਘੱਟ ਥਾਂ ਦੇ ਵਿੱਚ ਟੈਂਪਰੇਚਰ ਵਧੀਆ ਬਣ ਜਾਂਦਾ। ਜਿਵੇਂ ਹੁਣ ਤੁਸੀਂ ਇਹ ਭੱਠੀਆਂ ਦੇਖ ਰਹੇ ਹੋ, ਇਹ ਲੱਕੜ ਵਾਲੀ ਭੱਠੀ ਹੈ ਆਪਣੀ, ਅਤੇ ਇੱਧਰ ਪਿੱਛੇ ਜਿਹੜੀ ਆਪਣੀ ਇਹ ਬਰਾਦੇ ਵਾਲੀ ਭੱਠੀ ਹੈ ਜੀ, ਇਹਦੇ ਵਿੱਚ ਲੱਕੜ ਦਾ ਬਰਾਦਾ ਪੈਂਦਾ ਅਤੇ ਦੋ ਭੱਠੀਆਂ ਇੰਨੇ ਏਰੀਏ ਦੇ ਵਿੱਚ ਲਾਈਆਂ ਹੋਈਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਦੋ ਭੱਠੀਆਂ ਲਾਈਆਂ ਹੋਈਆਂ। ਠੀਕ ਹੈ ਜੀ।
ਹੁਣ ਲੋਕ ਕਹਿੰਦੇ ਬਿਲਕੁਲ ਗਰਮੀ ਆ ਰਹੀ ਹੈ ਜੀ, ਦੇਖੋ ਹਾਂ, ਲੋਕ ਹੁਣ ਕਹਿੰਦੇ ਆਪਣਾ ਬੱਚਾ ਮਰ ਜਾਂਦਾ ਜੀ, ਉਹਦਾ ਕਾਰਨ ਕੀ ਹੈ ਜੀ ਮਰਨ ਦਾ?
ਹੀਟ ਬਹੁਤ ਕਰ ਰੱਖੀ ਹੈ ਨਾ ਉਰੇ ਨਾ, ਗਰਮੀ ਆ ਰਹੀ ਹੈ ਜੀ। ਹਾਂਜੀ।
ਜਦੋਂ ਟੈਂਪਰੇਚਰ ਨਹੀਂ ਮਿਲੂਗਾ, ਬੱਚਾ ਇਕੱਠਾ ਹੋਊਗਾ।
ਹਾਂਜੀ,
ਹੁਣ ਜਿਵੇਂ ਆ ਬੱਚਾ ਆਪਣਾ ਇਕੱਲਾ ਇਕੱਲਾ ਖੇਡਣ ਦਿਆ, ਠੀਕ ਹੈ ਜੀ, ਟੈਂਪਰੇਚਰ ਪੂਰਾ ਆ।
ਸਹੀ ਗੱਲ ਹੈ।
ਜੇ ਟੈਂਪਰੇਚਰ ਨਾ ਮਿਲੂਗਾ ਤਾਂ ਇਕੱਠਾ ਹੋਊਗਾ ਇੱਕ ਜਗ੍ਹਾ, ਇੱਕ ਜਗ੍ਹਾ ਇਕੱਠਾ ਹੋਊਗਾ ਤਾਂ ਫਿਰ ਉਹ ਮਰਨਾ ਸ਼ੁਰੂ ਹੋ ਜਾਊਗਾ। ਇਸ ਕਰਕੇ 30 ਤੋਂ 32 ਡਿਗਰੀ ਟੈਂਪਰੇਚਰ ਇਹਨੂੰ ਜ਼ਰੂਰੀ ਆ।
ਠੀਕ ਹੈ ਜੀ।
ਲੋਕ ਬਲਬਾਂ ਨਾਲ ਟੈਂਪਰੇਚਰ ਬਣਾਉਣ ਲੱਗ ਜਾਂਦੇ ਨੇ, ਉਹ ਬਣਦਾ ਨਹੀਂ ਗਾ ਜੀ।
ਠੀਕ ਹੈ ਜੀ। ਉਹ ਨਹੀਂ ਬਣਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਜੇ ਉਹ ਬਣਾਉਣਾ ਤਾਂ ਬਹੁਤ ਏਰੀਆ ਘੱਟ ਹੋਣਾ ਚਾਹੀਦਾ, 10-20 ਬੱਚਿਆਂ ਦੇ ਕਾਰਗਰ ਹੈਗਾ ਉਹ। ਜੇ ਕਿਸੇ ਨੇ 100, 200, 500, 1000 ਬੱਚਾ ਪਾਉਣਾ ਤਾਂ ਉਹ ਚੀਜ਼ ਕਾਰਗਰ ਨਹੀਂ ਹੈਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਉੱਥੇ ਆਹੀ ਕੰਮ ਆਊ ਜਾਂ ਫਿਰ ਕੁਝ ਹੋਰ ਵੀ ਆਪਾਂ ਇਸ ਤੋਂ ਇਲਾਵਾ ਕਰ ਸਕਦੇ ਹਾਂ?
ਹੀਟਰ ਲਗਾ ਲਓ ਜੀ, ਹੀਟਰ ਕੰਮ ਆ ਜਾਊਗਾ, ਹੀਟਰ ਕੰਮ ਆ ਜਾਊਗਾ, ਲੱਕੜ ਵਾਲੀ ਭੱਠੀ ਆ ਜਾਊਗੀ, ਗੈਸ ਬਰੂਡਰ ਆਉਂਦਾ ਇੱਕ, ਬਹੁਤ ਸਾਰੀਆਂ ਆਪਸ਼ਨਾਂ ਨੇ ਜੇ ਆਪਾਂ ਵਧੀਆ ਤਰੀਕੇ ਨਾਲ ਬਰੂਡਿੰਗ ਕਰਨੀ ਹੈ ਜੀ।
ਹੀਟਰ। ਹਾਂਜੀ, ਠੀਕ ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਟੈਂਪਰੇਚਰ ਰੱਖੀਏ ਆਪਾਂ ਏਡੇ ਕੁ ਦੇ ਬੱਚੇ ਨੂੰ, ਕਿੰਨਾ ਕਿਹਾ ਸੀ?
ਟੈਂਪਰੇਚਰ ਪਹਿਲੇ ਦਿਨ ਜਿਹੜਾ 34 ਕੁ ਡਿਗਰੀ ਰੱਖੋ, ਦੂਜੇ ਦਿਨ 32 ਕੁ ਕਰ ਦਿਓ ਅਤੇ ਜਿਹੜਾ 32 ਡਿਗਰੀ ਆ ਉਹ 5 ਕੁ ਦਿਨ ਤੱਕ ਬਰਕਰਾਰ ਰੱਖੋ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੌਲੀ ਹੌਲੀ 30 'ਤੇ ਲਿਆਓ।
ਠੀਕ ਆ।
ਇਵੇਂ ਆ, ਪਹਿਲੇ ਦਿਨ 34 ਡਿਗਰੀ ਟੈਂਪਰੇਚਰ ਹੋਣਾ ਜ਼ਰੂਰੀ ਹੈ, ਜ਼ਰੂਰੀ ਹੈ ਜੀ।
ਜ਼ਰੂਰੀ ਹੈ ਜੀ। ਠੀਕ ਹੈ ਜੀ।
ਹਾਂਜੀ।
ਇੱਥੇ ਬੱਚਾ ਕਿੰਨੇ ਕੁ ਆਪਾਂ ਦਿਨ ਰੱਖੀਏ ਜੀ ਜੇ ਇੰਨੇ ਟੈਂਪਰੇਚਰ ਦੇ ਵਿੱਚ?
ਇਹਦੇ ਬਰੂਡਿੰਗ ਦੇ ਵਿੱਚ ਘੱਟੋ ਘੱਟ ਆਹ ਟਾਈਮ ਦੇ ਵਿੱਚ, ਜਿਵੇਂ ਹੁਣ ਫਰਵਰੀ ਦਾ ਮਹੀਨਾ ਚੱਲ ਰਿਹਾ, ਤਾਂ ਘੱਟੋ ਘੱਟ 15 ਤੋਂ 20 ਦਿਨ ਬਰੂਡਿੰਗ ਹੋਣੀ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਜ਼ਿਆਦਾ ਟੈਂਪਰੇਚਰ ਹੋਊਗਾ ਬੱਚਾ ਪਾਣੀ ਵਧੀਆ ਪੀਊਗਾ, ਗਰਮੀ ਲੱਗੂਗੀ ਉਹਨੂੰ।
ਹੂੰ।
ਜੇ ਪਾਣੀ ਵਧੀਆ ਪੀਊਗਾ ਤਾਂ ਅੰਦਰੋਂ ਸਫਾਈ ਹੋਊਗੀ, ਕੋਈ ਬਿਮਾਰੀ ਨਹੀਂ ਲੱਗੂਗੀ।
ਠੀਕ ਆ। ਹੂੰ। ਠੀਕ ਆ ਜੀ।
ਜੇ ਬੱਚੇ ਨੂੰ ਠੰਡ ਲੱਗਦੀ ਰਹੀ ਤਾਂ ਉਹਨੇ ਨਾ ਤਾਂ ਪਾਣੀ ਪੀਣਾ, ਠੀਕ ਹੈ ਜੀ, ਨਾ ਉਹ ਕੁਝ ਖਾ ਪੀ ਸਕਦਾ, ਤਾਂ ਹੌਲੀ ਹੌਲੀ ਕਮਜ਼ੋਰ ਹੋ ਕੇ ਉਹ ਮਰਨਾ ਸ਼ੁਰੂ ਹੋ ਜਾਂਦਾ ਜੀ।
ਹਾਂਜੀ। ਠੀਕ, ਮਰਨਾ ਸ਼ੁਰੂ ਹੋ ਜਾਊਗਾ। ਠੀਕ ਹੈ ਜੀ। ਮਿੱਤਰੋ ਦੇਖ ਸਕਦੇ ਹੋਗੇ ਇੱਥੇ ਦਵਾਈਆਂ ਦੀ ਗੱਲਬਾਤ ਜੇ ਕਰੀਏ ਜੀ 15 ਕੁ ਦਿਨ ਤੱਕ ਜੀ ਕੀ ਕਿਹੜੀ ਕਿਹੜੀ ਦਈਏ ਜੀ?
ਜੀ। 15 ਦਿਨਾਂ ਤੱਕ ਜੀ ਸਭ ਤੋਂ ਪਹਿਲਾਂ ਦੇਖੋ ਪਹਿਲੇ ਦਿਨ ਕੀ ਕਰਨਾ, ਜੇ 1000 ਬੱਚੇ ਦੀ ਆਪਾਂ ਗੱਲ ਕਰੀਏ, 1000 ਬੱਚੇ ਵਾਸਤੇ ਤੁਸੀਂ ਪਹਿਲਾਂ ਤਾਂ ਵਧੀਆ ਬਰੂਡਿੰਗ ਰੂਮ ਬਣਾ ਲਓ, ਠੀਕ ਹੈ ਜੀ, ਇੰਨਾ ਏਰੀਆ, ਉਹਦੇ ਵਿੱਚ ਇੱਕ ਭੱਠੀ ਜਾਂ ਹੀਟਰ ਕੁਛ ਵੀ ਲਗਾ ਲਓ।
ਹਾਂਜੀ। ਹੂੰ। ਹਾਂਜੀ, ਇੰਨਾ ਕੁ ਜੀ। ਹਾਂਜੀ। ਕੁਛ ਵੀ, ਠੀਕ ਹੈ ਜੀ।
ਦੂਜੇ ਨੰਬਰ 'ਤੇ 1000 ਬੱਚੇ ਨੂੰ 1 ਕਿਲੋ ਗੁੜ, 50 ਗ੍ਰਾਮ ਘੱਟੋ ਘੱਟ ਮਿੱਠਾ ਸੋਡਾ, ਠੀਕ ਹੈ ਜੀ।
1 ਕਿਲੋ ਗੁੜ ਜੀ। ਠੀਕ ਹੈ ਜੀ।
ਮਿੱਠਾ ਸੋਡਾ ਕਾਹਦੇ ਲਈ ਹੈ? ਜਿਹੜੀ ਜੋਕ ਹੁੰਦੀ ਹੈ ਅੰਦਰ, ਜਰਦੀ ਹੁੰਦੀ ਹੈ, ਜਿਹਨੂੰ ਆਪਾਂ ਪੀਲੀ ਜਰਦੀ ਕਹਿੰਦੇ ਹਾਂ ਆਂਡੇ ਅੰਦਰ, ਉਹ ਬੱਚੇ ਦੇ ਪੇਟ ਦੇ ਅੰਦਰ ਹੁੰਦੀ ਆ, ਉਹ ਖੁਰਾਕ ਦਾ ਕੰਮ ਕਰਦੀ ਆ ਉਹਦਾ, ਤਾਂ ਉਹ ਉਹਦਾ ਬਾਹਰ ਨਿਕਲਣਾ ਜ਼ਰੂਰੀ ਆ।
ਹੂੰ। ਹੂੰ। ਠੀਕ ਆ। ਠੀਕ ਹੈ ਜੀ। ਠੀਕ ਹੈ ਜੀ।
ਜੇ ਉਹ ਅੰਦਰ ਚਿਪਕ ਜਾਂਦੀ ਆ ਤਾਂ ਬੱਚੇ ਦੀ ਮੋਟੀਲਿਟੀ ਹੋ ਜਾਂਦੀ ਹੈ, ਜੋਕ ਦੀ ਪ੍ਰੋਬਲਮ ਆ ਜਾਂਦੀ ਹੈ।
ਠੀਕ ਹੈ ਜੀ।
ਇਸ ਕਰਕੇ ਗੁੜ ਪਾਉਣਾ ਉਹਨੂੰ ਜ਼ਰੂਰੀ ਹੈ ਜੀ।
ਠੀਕ ਹੈ ਜੀ।
ਗੁੜ ਵਾਲੇ ਪਾਣੀ, ਗੁੜ ਤੁਸੀਂ 1000 ਬੱਚੇ ਨੂੰ 10 ਲੀਟਰ ਪਾਣੀ ਅਤੇ 1 ਕਿੱਲੋ ਗੁੜ ਉਹਦੇ 'ਚ ਪਾ ਕੇ ਘੋਲ ਕੇ ਆਹ ਡੱਬਿਆਂ ਦੇ ਵਿੱਚ ਪਾ ਕੇ ਰੱਖ ਦਿਓ।
ਉਹ ਕਿਵੇਂ ਪਾਈਏ ਆਪਾਂ ਜੀ ਗੁੜ ਦਾ ਤਰੀਕਾ ਕੀ ਹੈ ਜੀ? ਠੀਕ ਹੈ ਜੀ। ਠੀਕ, ਹਾਂ ਜੀ। ਠੀਕ ਹੈ ਜੀ।
ਘੱਟੋ ਘੱਟ ਇਹ 12 ਤੋਂ 24 ਘੰਟੇ ਚੱਲਣਾ ਚਾਹੀਦਾ ਗੁੜ ਵਾਲਾ ਪਾਣੀ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਅਗਲੇ ਦਿਨ ਕੋਈ ਹਲਕੀ ਐਂਟੀਬਾਇਓਟਿਕ ਲਾ ਦਿਓ, ਉਹ 3 ਦਿਨ ਲਗਾਤਾਰ ਚੱਲੂਗੀ 24 ਘੰਟੇ ਦੇ ਪਾਣੀ 'ਚ।
ਹੂੰ। ਠੀਕ ਹੈ ਜੀ। ਠੀਕ ਹੈ।
ਪਾਣੀ ਇੱਕ ਦਿਨ ਦੇ ਵਿੱਚ 2 ਵਾਰੀ ਘੱਟੋ ਘੱਟ ਬਦਲਣਾ ਤੁਸੀਂ, ਠੀਕ ਹੈ ਜੀ।
ਠੀਕ ਹੈ ਜੀ।
2 ਵਾਰੀ ਸਵੇਰੇ ਪਾ ਦਿਓ, ਸ਼ਾਮ ਨੂੰ ਫਿਰ ਪਾਣੀ ਬਦਲ ਦਿਓ ਅਤੇ 24 ਘੰਟੇ ਗੁੜ ਦੇ ਪਾਣੀ 'ਚ, ਸੋਰੀ, ਐਂਟੀਬਾਇਓਟਿਕ ਚੱਲੂਗੀ ਜਿਹੜੀ ਹੈ ਤੁਹਾਡੀ ਦੂਸਰੇ, ਤੀਸਰੇ, ਚੌਥੇ ਦਿਨ।
ਠੀਕ ਹੈ ਜੀ। ਠੀਕ ਹੈ। ਇਹ ਆ ਗਿਆ ਜਿਵੇਂ ਆਪਾਂ ਪਾਣੀ ਇਦਾਂ ਕਰਕੇ ਦੇਣਾ ਹੈ ਜੀ।
ਜੀ ਜੀ ਜੀ, ਹਾਂ ਜੀ ਹਾਂ, ਬਿਲਕੁਲ।
ਲੈ ਮਿੱਤਰੋ ਇੱਧਰ ਦਿਖਾ ਦੇ ਗੁਰਪ੍ਰੀਤ ਇੱਕ ਵਾਰ ਨਾ ਸਮਾਰ ਕੇ।
ਇਹਦੇ 'ਚ ਹੁਣ ਦੇਖੋ ਜੀ, ਜਦੋਂ ਇਹਦੇ 'ਚ ਆਪਾਂ ਇਹਨੂੰ ਉਲਟਾ ਕਰਦੇ ਹਾਂ ਤਾਂ ਉਨਾ ਕੁ ਪਾਣੀ ਲੇਵਲ ਦੇ ਵਿੱਚ ਆ ਜਾਂਦਾ ਇਹਦੇ 'ਚ, ਉਨਾ ਕੁ ਆ ਜਾਂਦਾ ਅਤੇ ਬੱਚੇ ਦਾ ਮੂੰਹ ਪਹੁੰਚ ਜਾਂਦਾ।
ਹੂੰ। ਹੂੰ। ਹਾਂਜੀ। ਠੀਕ ਹੈ ਜੀ, ਉਹਨਾਂ ਕਾ ਇਹਦਾ। ਠੀਕ ਹੈ ਜੀ।
ਇੱਕ ਸਟੈਂਡ ਹੁੰਦੇ ਆ, ਕਈ ਕੀ ਕਰਦੇ ਨੇ ਵੀਰ, ਇੱਦਾਂ ਸਟੈਂਡ ਲਾ ਦਿੰਦੇ ਨੇ, ਬੱਚੇ ਕੋਲੋਂ ਪਾਣੀ ਨਹੀਂ ਪੀਤਾ ਜਾਂਦਾ, ਠੀਕ ਹੈ ਜੀ, ਨੀਵਾਂ ਹੋ ਗਿਆ।
ਹੂੰ। ਪਾਣੀ ਨਹੀਂ ਪੀਤਾ, ਆਹ ਦੇਖੋ ਨਾ ਬਈ ਥੱਲੇ ਰਹਿ ਗਿਆ ਜੀ। ਹਾਂ ਜੀ।
ਇਹਨੂੰ ਸਟੈਂਡ ਨੂੰ ਲਾਉਣ ਦਾ ਜਿਹੜਾ ਤਰੀਕਾ, ਪਹਿਲੇ 10 ਦਿਨ ਸਟੈਂਡ ਇੱਦਾਂ ਲੱਗੂਗਾ, ਠੀਕ ਹੈ, ਨੀਵਾਂ ਕਰਕੇ, ਤਾਂ ਕਿ ਬੱਚਾ ਆਰਾਮ ਨਾਲ ਪਾਣੀ ਪੀ ਸਕੇ।
ਠੀਕ ਹੈ ਜੀ, ਉਹ ਨੀਵਾਂ ਕਰਕੇ। ਠੀਕ ਹੈ ਜੀ।
ਜਿੰਨਾ ਪਾਣੀ ਵੱਧ ਪੀਊਗਾ ਉਨੀ ਬਿਮਾਰੀ ਘੱਟ ਲੱਗੂਗੀ, ਜੋਕ ਜਲਦੀ ਖੁਰੂਗੀ ਅਤੇ ਬੱਚਾ ਗਰੋਥ ਜਲਦੀ ਫੜੂਗਾ, ਠੀਕ ਹੈ ਜੀ।
ਹਾਂ ਜੀ। ਹੂੰ। ਠੀਕ ਹੈ ਜੀ।
ਔਰ ਪਹਿਲੇ ਦਿਨ ਜਿਹੜਾ ਲਿਜਾਣ ਸਾਰ ਮੱਕੀ ਦਾ ਇਸਤੇਮਾਲ ਕਰਨਾ।
ਹੂੰ।
ਪਹਿਲੇ ਦਿਨ ਕਈ ਫਾਰਮਰ ਫਿਰ ਫੀਡ ਪਾ ਦਿੰਦੇ ਨੇ, ਉਹ ਗਲਤ ਆ।
ਹਾਂਜੀ, ਠੀਕ ਆ।
ਕੋਈ ਵੀ ਤੇਜ਼ ਖੁਰਾਕ ਨਹੀਂ ਦੇਣੀ ਪਹਿਲੇ ਦਿਨ, ਸਿਰਫ ਮੱਕੀ ਪਸਾ ਲਓ ਬਰੀਕ।
ਹਾਂਜੀ,
ਦੂਸਰੇ ਦਿਨ ਤੋਂ ਤੁਸੀਂ ਫੀਡ ਦੇਣੀ ਸਟਾਰਟ ਕਰਨੀ ਆ ਬੱਚੇ ਨੂੰ।
ਠੀਕ ਆ ਜੀ। ਫੀਡ ਕਿਹੜੀ ਦੇਈਏ ਜੇ ਆਪਾਂ ਫੀਡ ਦੀ ਗੱਲ ਬਾਤ?
ਫੀਡ ਪ੍ਰੀ ਸਟਾਰਟਰ ਫੀਡ ਪਾਓ। ਮੈਂ ਤਾਂ ਕਹਿੰਦਾ ਪਹਿਲੇ
ਹੂੰ।
ਦਿਨ ਤੋਂ ਲੈ ਕੇ 20 ਕੁ ਦਿਨ, ਘੱਟੋ ਘੱਟ 15-20 ਦਿਨ ਪ੍ਰੀ ਸਟਾਰਟਰ ਫੀਡ ਪਾਓ ਦੂਜੇ ਦਿਨ ਤੋਂ ਲੈ ਕੇ।
ਹੂੰ। ਠੀਕ ਹੈ। ਠੀਕ ਹੈ ਜੀ। ਖੁਰਾਕ ਇਹਦੀ ਕਿੰਨੀ ਹੁੰਦੀ ਹੈਗੀ 15 ਦਿਨ ਤੱਕ ਜੀ ਆਪਾਂ ਗੱਲ?
100 ਬੱਚਾ 75 ਕਿਲੋ ਫੀਡ ਖਾਂਦਾ ਜੀ ਇੱਕ ਮਹੀਨੇ ਦੇ ਵਿੱਚ।
ਹੂੰ। ਇੱਕ ਮਹੀਨੇ ਦੇ ਵਿੱਚ।
ਇੱਕ ਮਹੀਨੇ ਦੇ ਵਿੱਚ ਸਹੀ 75 ਕਿਲੋ ਫੀਡ ਹੈ ਜੀ।
ਠੀਕ ਹੈ ਜੀ।
ਹਾਂ, ਆ ਡਬਲ FG breed ਦੀ ਉਹ ਗੱਲ। ਜੇ RIR ਦੀ ਗੱਲ ਕਰੀਏ ਤਾਂ 70-70 ਦੇ ਕਰੀਬ ਇਹਦਾ ਸਰ ਜਾਂਦਾ, 65-70, 65-70 ਦੇ ਵਿੱਚ ਜੀ।
ਠੀਕ ਹੈ ਜੀ। ਇਹ ਆ। ਠੀਕ ਹੈ ਜੀ।
ਡੇਢ ਕੁ ਬੋਰਾ ਹੋ ਗਿਆ ਫੀਡ ਦਾ ਜੀ।
ਡੇਢ ਕੁ ਬੋਰਾ ਹੋ ਗਿਆ ਜੀ। ਤੇ ਮਿੱਤਰੋ ਦੇਖ ਸਕਦੇ ਹੋਗੇ। ਹੋਰ ਆਪਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਦਾ ਹੋਰ ਧਿਆਨ ਰੱਖੀਏ ਇਸ ਤੋਂ ਇਲਾਵਾ ਜੀ?
ਸਭ ਤੋਂ ਜ਼ਰੂਰੀ ਤਾਂ ਟੈਂਪਰੇਚਰ ਹੀ ਹੈ ਜੀ। ਟੈਂਪਰੇਚਰ, 6ਵੇਂ ਦਿਨ ਵੈਕਸੀਨੇਸ਼ਨ ਜ਼ਰੂਰੀ ਹੈ ਲਸੋਟਾ ਦੀ, 12ਵੇਂ ਦਿਨ ਗੰਬੋਰੋ ਦੀ ਵੈਕਸੀਨੇਸ਼ਨ ਜ਼ਰੂਰੀ ਹੈ।
ਟੈਂਪਰੇਚਰ ਪਹਿਲਾਂ ਤਾਂ ਜੀ। ਹਾਂਜੀ ਹਾਂਜੀ।
ਇਸ ਤੋਂ ਬਾਅਦ ਬੱਚਾ ਤੁਹਾਡਾ ਪੂਰਾ ਵਧੀਆ ਸਵਸਥ ਪਲ ਜੂਗਾ ਜੀ।
ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋਗੇ, ਮਰਨ ਮੁਰਨ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਜ਼ਿਆਦਾ ਹੈ ਨਾ ਵੀ ਜੇ ਆਪਾਂ ਇਹ ਗੱਲਾਂ ਧਿਆਨ ਰੱਖੀਏ?
ਅਸੀਂ ਸਿਰਫ 1 ਤੋਂ 2% ਬੱਚਾ ਮਰਨ ਦਈਦਾ ਜੀ।
ਠੀਕ ਹੈ ਜੀ।
ਉਹ ਵੀ ਕਈ ਵਾਰੀ ਕੋਈ ਕਮਜ਼ੋਰ ਹੁੰਦਾ ਜਾਂ ਕਈ ਵਾਰ ਕੋਈ ਪੈਰ ਥੱਲੇ ਆ ਗਿਆ ਜਾਂ ਵੈਸੇ ਹੀ ਬਾਈ ਚਾਂਸ ਮਿਸਟੇਕ ਨਾਲ ਮਰ ਗਿਆ।
ਹੂੰ। ਕਮਜ਼ੋਰ ਹੁੰਦਾ ਹੈ। ਠੀਕ ਹੈ। ਠੀਕ ਆ।
ਵੈਸੇ ਕੋਈ ਬਰੂਡਿੰਗ ਪੱਖੋਂ, ਟੈਂਪਰੇਚਰ ਪੱਖੋਂ, ਕੋਈ ਮੈਡੀਸਨ ਪੱਖੋਂ, ਕੋਈ ਬਿਮਾਰੀ ਪੱਖੋਂ ਬੱਚਾ ਨਹੀਂ ਮਰਨ ਦਿੱਤਾ ਆਪਾਂ ਜੀ।
ਹੂੰ। ਠੀਕ ਹੈ ਜੀ।
ਇਹਨਾਂ ਦੇ ਵਿੱਚ ਤਾਂ ਜਿਵੇਂ ਲੱਕੜ ਅਸੀਂ ਪਾਉਂਦੇ ਹਾਂ ਜੀ, ਲੱਕੜ ਇੱਕ ਦਿਨ ਦਾ ਰਾਤ ਰਾਤ ਦੀ ਤਕਰੀਬਨ ਤਕਰੀਬਨ 40 ਤੋਂ 50 ਕਿਲੋ ਗੋਲ 'ਚ ਇਹਦੇ 'ਚ ਲੱਗ ਜਾਂਦਾ।
ਹੂੰ। ਹੂੰ। ਹਾਂਜੀ। ਹੂੰ।
ਠੀਕ ਹੈ ਜੀ।
ਠੀਕ ਹੈ ਜੀ।
ਇਹਦਾ ਖਰਚਾ ਜੇ ਮੰਨ ਕੇ ਚੱਲੀਏ ਤਾਂ 450 ਰੁਪਏ ਇੱਕ ਰਾਤ ਦਾ ਖਰਚਾ ਹੈ।
ਹੂੰ। 450 ਰੁਪਏ ਇੱਕ ਰਾਤ ਦਾ ਜੀ ਇਹ।
ਅਤੇ ਹਾਂ, ਇਹ ਭੱਠੀ ਦਾ 150 ਰੁਪਏ ਖਰਚਾ ਇੱਕ ਰਾਤ ਦਾ। ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਮੁਕਾਬਲੇ ਟੈਂਪਰੇਚਰ ਇਹ ਦੁੱਗਣਾ ਤਿੱਗਣਾ ਬਣਾਉਂਦੀ ਹੈ।
ਇਹ ਦੁੱਗਣਾ ਤਿੱਗਣਾ ਬਣਾਉਂਦੀ ਹੈ।
ਜੀ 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 ਜੀ।
ਠੀਕ ਹੈ ਜੀ।
ਜਿੱਥੇ ਖਰਚਾ ਜ਼ਿਆਦਾ ਤਾਂ ਫਿਰ ਉਹ ਕੰਮ ਵੀ ਥੋੜ੍ਹਾ ਜ਼ਿਆਦਾ ਕਰੂਗੀ ਜੀ।
ਕੰਮ ਵੀ ਵੱਧ ਕਰਦੀ ਹੈ। ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਹੋ, ਜਾਣੀ ਕਿ ਇਹ ਪੱਠੀਆਂ ਵੀ ਤੁਸੀਂ ਲਾ ਸਕਦੇ ਹੋ ਨਾ।
ਜੀ ਜੀ ਜੀ।
ਠੀਕ ਹੈ ਜੀ। ਇਹ ਸਸਤੇ ਵਾਲਾ ਕੰਮ ਹੀ ਹੋ ਗਿਆ, ਇੰਨਾ ਜ਼ਿਆਦਾ ਹੈ ਨਾ, ਕੋਸਟਲੀ ਨਹੀਂ ਹੈਗਾ।
ਜ਼ਿਆਦਾ ਕੋਸਟਲੀ ਨਹੀਂ ਹੈਗਾ ਜੀ ਕੋਈ। ਜੇ ਸਿਲੰਡਰ ਦੀ ਗੱਲ ਕਰੀਏ, ਸਿਲੰਡਰ ਥੋੜ੍ਹਾ ਜ਼ਿਆਦਾ ਇੱਕ ਦਿਨ ਦੇ ਵਿੱਚ, ਇੱਕ ਰਾਤ ਰਾਤ ਦੇ ਵਿੱਚ ਹੀ ਇੱਕ ਸਿਲੰਡਰ ਲੱਗ ਜਾਂਦਾ।
ਹੂੰ। ਹੂੰ। ਹੂੰ।
ਸਿਲੰਡਰ 800-900 ਰੁਪਏ ਦਾ ਪੈ ਜਾਏਗਾ।
ਉਹ ਮਹਿੰਗਾ ਪੈ ਜਾਊਗਾ ਜੀ, 800-900 ਰੁਪਏ ਦਾ ਪਊਗਾ।
ਉਹਦੇ ਤੋਂ ਅੱਧਾ ਇਹ ਸਿਲੰਡਰ ਦੇ ਮੁਕਾਬਲੇ 2 ਦਿਨ ਚੱਲ ਜੂਗੀ ਜੀ।
ਠੀਕ ਹੈ ਜੀ। ਬੱਚਾ ਹੁੰਦਾ ਆਪਣੇ ਕੋਲੇ ਜੀ ਵੇਚਣ ਵਾਸਤੇ ਬੱਚਾ ਦੇ?
ਬਿਲਕੁਲ ਜੀ ਬਿਲਕੁਲ, ਬੱਚਾ ਅਵੇਲੇਬਲ ਹੁੰਦਾ ਜੀ।
ਹਾਂਜੀ।
ਜਿੰਨੀ ਵੀ ਕੁਆਂਟਿਟੀ ਦੇ ਵਿੱਚ ਕਿਸੇ ਨੂੰ ਚਾਹੀਦਾ, 1000, 2000, 5000, 10,000, ਜਿੰਨਾ ਵੀ ਚਾਹੀਦਾ ਆਪਣੇ ਕੋਲ ਬੱਚਾ ਅਵੇਲੇਬਲ ਹੁੰਦਾ ਜੀ ਹਰ ਟਾਈਮ।
ਠੀਕ ਹੈ। ਹਾਂਜੀ। ਹੂੰ। ਏਜ ਦੀ ਗੱਲਬਾਤ ਕਰੀਏ, ਕਿੰਨੀ ਹੋਊਗੀ ਏਜ ਜੀ?
ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਬੱਚਾ ਤਿਆਰ ਕਰਕੇ ਦੇ ਦਈਦਾ ਜੀ। ਇੱਕ ਦਿਨ ਵਾਲੇ ਬੱਚੇ ਦਾ ਖਰਚਾ ਅਲੱਗ ਹੈ ਜੀ, ਔਰ ਜਿਹੜਾ ਵੱਡਾ ਕਰਕੇ ਦੇਣਾ ਉਹਦਾ ਖਰਚਾ ਦਿਨਾਂ ਦੇ ਹਿਸਾਬ ਨਾਲ ਲਿਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਕਿਵੇਂ ਹੁੰਦਾ ਬੱਚੇ ਦਾ ਜੀ, ਜੇ ਅੱਜ ਦੀ ਗੱਲਬਾਤ ਕਰੀਏ, ਜੋ ਅੱਜ ਦਾ ਰੇਟ ਹੈ?
ਰੇਟ ਵੱਧਦੇ ਘੱਟਦੇ ਰਹਿੰਦੇ ਆ ਜੀ। ਦੇਖੋ, ਰੇਟ ਮਾਰਕੀਟ ਦੇ ਨਾਲ ਚੱਲਦੇ ਨੇ, ਅਤੇ ਫਿਰ ਵੀ ਇੱਕ ਹੁੰਦਾ ਕਿ ਕੁਆਲਿਟੀ ਦੇ ਹਿਸਾਬ ਨਾਲ ਵੀ ਰੇਟ ਥੋੜ੍ਹਾ ਜਿਹਾ ਡਿਪੈਂਡ ਕਰਦਾ।
ਹਾਂਜੀ। ਹਾਂਜੀ। ਹੂੰ। ਠੀਕ ਆ।
ਵਧੀਆ ਕੁਆਲਿਟੀ ਵਾਲਾ ਬੱਚਾ ਤਾਂ ਥੋੜ੍ਹਾ ਜਿਹਾ ਮਹਿੰਗਾ ਹੀ ਮਿਲਦਾ ਥੋੜ੍ਹੇ ਲੋ ਕੁਆਲਿਟੀ ਨਾਲੋਂ।
ਸਹੀ ਗੱਲ ਹੈ ਜੀ। ਠੀਕ ਆ।
ਪਿਓਰਟੀ ਦੀ ਆਪਣੀ ਗਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ। ਬਰੀਡ ਕਿਹੜੀ ਹੈ ਜੇ ਆਪਾਂ ਇਹਦੀ ਬਰੀਡ ਦੀ ਗੱਲਬਾਤ ਕਰਾਂ?
ਇਹ ਦੋ ਬਰੀਡਾਂ ਨੇ ਜੀ।
ਇਹ ਦੋ ਬਰੀਡਾਂ ਨੇ ਨਾ ਇਹਦੇ ਵਿੱਚ ਜੀ?
ਹਾਂ, RIR ਔਰ ਬਲੈਕ ਐਸਟਰਲੋਪ ਦੋ ਬਰੀਡਾਂ ਨੇ ਜੀ ਇਹ।
ਠੀਕ ਹੈ ਜੀ, ਇੱਕ RIR ਤੇ ਇੱਕ ਬਲੈਕ ਐਸਟਰੋਲੋਪ ਹੈ।
ਬਲੈਕ ਐਸਟਰਲੋਪ, ਹਾਂਜੀ
ਮਿੱਤਰੋ ਦੋਨੇ ਬਰੀਡਾਂ ਦੇ ਵਿੱਚੋਂ ਤੁਸੀਂ ਕੋਈ ਵੀ ਬਰੀਡ ਲੈ ਸਕਦੇ ਹੋ ਨਾ ਬਾਈ ਜੀ।
ਜੀ ਜੀ।
ਆਉਣਾ ਕਿੱਥੇ ਪਊਗਾ ਜੇ ਆਪਾਂ?
ਹੁਣ ਭਾਜੀ ਫਾਰਮ ਦਾ ਆਪਣੇ ਦਾ ਨਾਮ ਹੈਗਾ Poultry King Patiala ਜੀ, ਦੇਵੀਗੜ੍ਹ ਰੋਡ, ਭੁੰਨਰਹੇੜੀ 'ਤੇ ਆਪਣਾ ਫਾਰਮ ਹੈ ਜੀ।
ਠੀਕ ਹੈ ਜੀ। ਠੀਕ ਆ।
ਲੋਕੇਸ਼ਨ ਜਿਹੜੀ ਹੈ Poultry King Patiala ਦੇ ਨਾਮ 'ਤੇ ਲਾ ਕੇ ਤੁਸੀਂ ਫਾਰਮ 'ਤੇ ਆ ਸਕਦੇ ਹੋ ਜੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਬਾਈ ਕੰਮ ਕਰਨਾ ਚਾਹੁੰਦੇ ਨੇ, ਠੀਕ ਹੈ ਜੀ, ਆਪਾਂ ਕਿੰਨੇ ਤੋਂ ਕੰਮ ਜਿਹੜਾ ਕਰੀਏ ਜੀ ਆਪਾਂ ਸ਼ੁਰੂ ਜੀ ਪਹਿਲੀ ਵਾਰੀ ਜੇ ਆਪਾਂ ਕੋਈ ਕੋਈ ਨਵਾਂ ਬੰਦਾ ਨਾ?
ਦੇਖੋ ਜੀ, ਜੇ ਤਾਂ ਸਿਰਫ ਐਕਸਪੀਰੀਅੰਸ ਲੈਣਾ ਤਾਂ 100-200 ਬਰਡ।
ਹਾਂ ਜੀ। 100-200 ਕੁ ਰੱਖੀਏ ਨਾ।
ਜੇ ਬਿਜ਼ਨਸ ਕਰਨਾ, ਆਪਾਂ ਮੁਨਾਫਾ ਲੈਣਾ ਉਹਦੇ ਚੋਂ, ਤਾਂ ਘੱਟੋ ਘੱਟ 1000 ਬਰਡ ਤਾਂ ਹੋਵੇ।
ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ, 1000 ਬਰਡ ਦੇ ਵਿੱਚ ਤੁਹਾਨੂੰ ਵਪਾਰੀ ਵੀ ਮਿਲੂਗਾ ਵੇਚਣ ਵਾਸਤੇ, ਕਿਉਂਕਿ ਘੱਟ ਕੁਆਂਟਿਟੀ ਨੂੰ ਕੋਈ ਵਪਾਰੀ ਵੀ ਨਹੀਂ ਲੈਂਦਾ।
ਨਹੀਂ ਲੈਂਦਾ ਜੀ।
ਠੀਕ ਹੈ ਜੀ, ਵੱਧ ਕੁਆਂਟਿਟੀ ਹੋਊਗੀ, ਵਪਾਰੀ ਵੀ ਤੁਹਾਡੇ ਕੋਲ ਆਊਗਾ, ਤੁਹਾਡੀ ਮਾਰਕੀਟਿੰਗ ਵੀ ਬਣੂਗੀ ਅਤੇ ਤੁਸੀਂ ਸਹੀ ਤਰੀਕੇ ਨਾਲ ਕੰਮ ਵੀ ਕਰ ਸਕੋਗੇ।
ਹਾਂ ਜੀ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਅਗਰ ਤੁਸੀਂ 100-200 ਬਰਡ ਤੋਂ ਕੰਮ ਸ਼ੁਰੂ ਕਰਨਾ ਤਾਂ ਇੱਕ ਐਕਸਪੀਰੀਅੰਸ ਆ, ਉਹਦੇ 'ਚ ਆਮਦਨੀ ਨਹੀਂ ਇੰਨੀ।
ਆਮਦਨੀ ਨਹੀਂ ਕਰ ਸਕਦਾ ਨਾ ਜੀ।
ਜੀ ਜੀ।
ਸਹੀ ਗੱਲ। ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਬਾਈ ਕੰਮ ਕਰਨਾ ਚਾਹੁੰਦੇ ਨੇ ਤਾਂ ਬਈ ਦੇਖ ਸਕਦੇ ਹੋਗੇ ਬੱਚਾ ਆਉਂਦਾ ਤੇ ਆਉਂਦਾ ਰਹਿੰਦਾ ਗਾ ਨਾ। ਤੁਸੀਂ ਬਾਈ ਜੀ ਸੰਪਰਕ ਕਰਕੇ ਬੱਚਾ ਤੁਸੀਂ ਲੈ ਸਕਦੇ ਹੋ। ਆਂਡੇ ਤੇ ਵੱਡੇ ਮੁਰਗੇ ਵੀ ਹੁੰਦੇ ਨੇ ਨਾ ਆਪਣੇ ਕੋਲੇ ਜੀ, ਵੱਡੇ ਮੁਰਗੇ ਵੀ ਤੁਸੀਂ ਬਾਈ ਜੀ ਲੈ ਸਕਦੇ ਹੋ।
ਹਾਂਜੀ ਹਾਂਜੀ, ਵੱਡਾ ਹਾਂ।
ਬਾਕੀ ਸਕਰੀਨ ਤੇ ਨੰਬਰ ਹੈਗਾ, ਕਰ ਲਓ ਸੰਪਰਕ ਵੀ ਇਹਦੇ ਨਾਲ। ਧੰਨਵਾਦ ਬਾਈ ਜੀ, ਧੰਨਵਾਦ।
ਧੰਨਵਾਦ ਜੀ।